ਫਗਵਾੜਾ ਵਿਖੇ ਮੁਸਲਿਮ ਨੇਤਾ ਕਾਸ਼ਿਵ ਉਰ ਰਹਿਮਾਨ ਦੀ ਅਗਵਾਈ ਵਿੱਚ ਮੁਸਲਿਮ ਭਾਈਚਾਰੇ ਵੱਲੋਂ ਈਦ ਦਾ ਪਵਿੱਤਰ ਤਿਉਹਾਰ ਮਨਾਇਆ ਗਿਆ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੇ ਨਾਲ ਪੁਨੀਤ ਦੀ ਰਿਪੋਰਟ।
الله أكبر. الله أكبر. الحمد لله رب العالمين. الرحمن الرحيم. مالك يوم الدين. إياك نعبد.
और हज़रत इस्माईल अलैहिस्सलाम का जो ये वाक़या है कि एक बाप ने अपने बेटे के गले पर छुरी चलाई, ये इतना हैरत अंगेज़ वाक़या है।
الله أكبر. الله
ਅਸਲਾਮ ਅਲੈਕੁਮ। ਈਦ ਦੇ ਇਸ ਪਾਕ ਦਿਨ ਤੇ ਸਾਰੇ ਫਗਵਾੜੇ ਦੇ ਮੁਸਲਿਮ ਭਾਈਚਾਰੇ ਵੱਲੋਂ ਸਮੂਹ ਫਗਵਾੜਾ ਵਾਸੀਆਂ ਨੂੰ ਈਦ ਦੀਆਂ ਬਹੁਤ ਬਹੁਤ ਮੁਬਾਰਕਾਂ। ਜਿਸ ਤਰ੍ਹਾਂ ਅੱਜ ਦੇ ਦਿਨ ਹਜ਼ਰਤ ਇਬਰਾਹੀਮ ਅਲੈਹਿੱਸਲਾਮ ਨੇ ਅੱਲਾ ਦੇ ਹੁਕਮ ਤੇ ਆਪਣਾ ਬੇਟਾ ਕੁਰਬਾਨ ਕਰਨ ਨੂੰ ਤਿਆਰ ਹੋ ਗਏ ਸੀ, ਤੇ ਸਾਨੂੰ ਵੀ ਇਸ ਈਦ ਤੇ ਇਹੀ ਮੈਸੇਜ ਆਉਂਦਾ ਹੈ ਕਿ ਅਸੀਂ ਵੀ ਆਪਣੀ ਹਰ ਚੀਜ਼, ਹਰ ਪਿਆਰੀ ਚੀਜ਼, ਆਪਣੀ ਹਰ ਇੱਛਾ ਨੂੰ ਅੱਲਾ ਦੀ ਰਾਹ ਦੇ ਵਿੱਚ ਕੁਰਬਾਨ ਕਰਨ ਨੂੰ ਤਿਆਰ ਰਹੀਏ ਅਤੇ ਉਸ ਦੇ ਅੱਗੇ ਹਮੇਸ਼ਾ ਹੀ ਆਪਣਾ ਸਿਰ ਝੁਕਾ ਦਈਏ, ਉਹਦੀ ਹਰ ਆਗਿਆ ਅੱਗੇ ਆਪਣਾ ਸਿਰ ਝੁਕਾਈਏ ਤੇ ਚੰਗੀ ਰਾਹ ਤੇ ਚੱਲੀਏ। ਤੇ ਮੈਂ ਸਾਰੇ ਫਗਵਾੜੇ ਵਾਸੀਆਂ ਅਤੇ ਸਾਰੇ ਦੇਸ਼ ਵਾਸੀਆਂ ਦੀ ਚੰਗੀ ਸਿਹਤ ਅਤੇ ਚੰਗੇ ਭਵਿੱਖ ਦੀ ਕਾਮਨਾ ਕਰਦਾ ਹਾਂ ਅਤੇ ਸਾਰਿਆਂ ਨੂੰ ਬਹੁਤ ਬਹੁਤ ਈਦ ਦੀਆਂ ਮੁਬਾਰਕਾਂ।